ਹਾਂਜੀ, ਨਮਨ ਜੀ, ਅੱਜ ਆਪਾਂ ਵਸ਼ੀਕਰਨ ਤੋੜਨ ਦਾ ਟੋਟਕਾ ਤੁਹਾਨੂੰ ਦੱਸਾਂਗੇ। ਕਿਸੇ ਦਾ ਕੁਝ ਖਵਾਇਆ ਪਿਆਇਆ ਉਹ ਵੀ ਠੀਕ ਹੋ ਸਕਦਾ, ਭਾਵੇਂ ਤੁਹਾਡੇ ਪਿਤਾ ਹੋਵੇ, ਭਾਵੇਂ ਤੁਹਾਡਾ ਪੁੱਤਰ ਹੋਵੇ, ਜਾਂ ਫਿਰ ਤੁਹਾਡਾ ਪਤੀ ਹੋਵੇ, ਜਾਂ ਭਰਾ ਹੋਵੇ, ਜਾਂ ਫਿਰ ਦਿਓਰ ਜੇਠ ਹੋਵੇ, ਜਾਂ ਫਿਰ ਸੱਸ ਨਣਦ ਦਰਾਣੀ ਜਠਾਣੀ, ਕੋਈ ਵੀ ਹੋ ਸਕਦਾ। ਕਿਸੇ ਨੂੰ ਵਸ਼ੀਕਰਨ ਕੀਤਾ ਹੋਵੇ, ਉਹਦੀਆਂ ਨਿਸ਼ਾਨੀਆਂ ਹੁੰਦੀਆਂ ਨੇ। ਜਦੋਂ ਮੱਸਿਆ ਆਉਂਦੀ ਆ ਨਾ, ਮੱਸਿਆ ਦੇ ਦਿਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਇਨਸਾਨ ਬੇਚੈਨ, ਲੜਨਾ ਝਗੜਨਾ ਜਾਂ ਕੁਝ ਇਹੋ ਜਿਹੀਆਂ ਹਰਕਤਾਂ ਕਰਨ ਲੱਗ ਜਾਂਦਾ ਜਿਹਦੇ ਉੱਤੋਂ ਪਤਾ ਲੱਗ ਜਾਂਦਾ ਵੀ ਇਸ ਇਨਸਾਨ ਨੂੰ ਵਸ਼ੀਕਰਨ ਕੀਤਾ ਹੋਇਆ। ਦੇਖੋ, ਹਰ ਇੱਕ ਚੀਜ਼ ਜੋੜਾ ਹੁੰਦੀ ਆ, ਵਸ਼ੀਕਰਨ ਕਰਨ ਦਾ ਵੀ ਤੇ ਵਸ਼ੀਕਰਨ ਕੱਟਣ ਦਾ ਵੀ, ਦੋਨੇ ਨਾਲ ਨਾਲ ਹੁੰਦੇ ਨੇ। ਤੇ ਜਿਵੇਂ ਦਿਨ ਰਾਤ ਦਾ ਜੋੜਾ, ਹਰ ਇੱਕ ਚੀਜ਼ ਦਾ ਜੋੜਾ, ਕੋਈ ਵੀ ਸਿੰਗਲ ਚੀਜ਼ ਦੁਨੀਆ ਤੇ ਹੈ ਨਹੀਂ। ਚਲੋ ਠੀਕ ਆ, ਵਸ਼ੀਕਰਨ ਕਰਨ ਵਾਲੇ ਨੇ ਕਰਤਾ, ਇਹਦਾ ਜਿਹੜਾ ਪ੍ਰਯੋਗ ਆ ਉਹ ਹੁਣ ਤੁਸੀਂ ਕਰਨਾ। ਦੇਖੋ, ਬੜੀ ਧੀਰਜ ਭਾਣਾ ਇਹ ਕੰਮ ਕਰਨ ਵਾਲੇ ਹੁੰਦੇ ਨੇ, ਇਹਨਾਂ ਵਿੱਚ ਅਣਗਹਿਲੀ ਨਹੀਂ ਵਰਤੀ ਜਾਂਦੀ। ਤੁਸੀਂ ਬੜੇ ਹੀ ਢੰਗ ਤਰੀਕੇ ਨਾਲ ਕਰਨਾ ਇਹ। ਤੇ ਇਹਦੇ ਪਹਿਲਾਂ ਤਾਂ ਦਿਨ ਨੋਟ ਕਰੋ, ਦਿਨ ਮੰਗਲਵਾਰ, ਸ਼ਨੀਵਾਰ, ਰਵੀਵਾਰ ਜਾਂ ਫਿਰ ਮੱਸਿਆ। ਦੇਖੋ, ਚਾਰਾਂ ਦਿਨਾਂ ਦੇ ਵਿੱਚ ਜਦੋਂ ਤੁਹਾਡੇ ਕੋਲੇ ਵੀਡੀਓ ਪਹੁੰਚਦੀ ਆ, ਚਾਰਾਂ ਦਿਨਾਂ ਤੋਂ ਜਿਹੜਾ ਦਿਨ ਪਹਿਲਾਂ ਆਉਂਦਾ, ਤੁਸੀਂ ਉਸ ਦਿਨ ਤੋਂ ਇਹ ਜਿਹੜਾ ਹੈਗਾ ਵਸ਼ੀਕਰਨ ਕਾਟ ਵਾਲਾ ਤੁਸੀਂ ਟੋਟਕਾ ਕਰਨਾ, ਉਸ ਦਿਨ ਤੋਂ ਕਰ ਸਕਦੇ ਹੋ। ਜ਼ਿਆਦਾ ਤੁਹਾਨੂੰ ਇੰਤਜ਼ਾਰ ਨਹੀਂ ਕਿਸੇ ਵੀ ਦਿਨ ਦੀ। ਮੰਗਲਵਾਰ ਨੂੰ ਵੀਡੀਓ ਤੁਹਾਡੇ ਕੋਲ ਪਹੁੰਚ ਗਈ, ਮੰਗਲਵਾਰ ਨੂੰ ਕਰ ਦਿਓ। ਸ਼ਨੀਵਾਰ ਨੂੰ ਪਹੁੰਚ ਗਈ, ਸ਼ਨੀਵਾਰ ਨੂੰ ਕਰ ਦਿਓ। ਰਵੀਵਾਰ ਨੂੰ ਪਹੁੰਚ ਗਈ, ਰਵੀਵਾਰ ਨੂੰ ਕਰ ਦਿਓ। ਮੱਸਿਆ ਵਾਲੇ ਦਿਨ ਪਹੁੰਚ ਗਈ ਤਾਂ ਫਿਰ ਇਹ ਮੱਸਿਆ ਵਾਲੇ ਦਿਨ ਕਰ ਦਿਓ। ਹੁਣ ਕਰਨਾ ਕਿਵੇਂ ਆ? ਤੁਸੀਂ ਦੋ ਨਿੰਬੂ ਲੈ ਲਓ। ਜਿਹੜਾ ਇਨਸਾਨ ਦੇ ਉੱਪਰ ਚੀ ਕੀਤਾ ਹੋਇਆ ਕੰਮ, ਜਿਹਨੂੰ ਮਤਲਬ ਵਸ਼ ਵਿੱਚ ਕੀਤਾ ਹੈ ਕਿਸੇ ਦੇ, ਜਿਹੜਾ ਵਸ਼ ਵਿੱਚ ਕਰਨਾ, ਦੇਖੋ ਕਈ ਕਿਸਮ ਦਾ ਹੁੰਦਾ ਇਹ ਹੈ, ਕਈ ਲੇਡੀ ਵੀ ਕਰਦੀਆਂ ਨੇ ਤੇ ਕਈ ਵਾਰੀ ਕੋਈ ਜਿੱਦ ਦੁਸ਼ਮਣੀ ਵਾਲਾ ਵੀ ਕਰਦਾ।
ਇਹ ਕਈ ਕਿਸਮ ਦਾ ਵਸ਼ੀਕਰਨ ਆ, ਆਪਾਂ ਸਿਰਫ ਕੱਟਣਾ ਵਾ, ਭਾਵੇਂ ਕਿਸੇ ਵੀ ਪ੍ਰਕਾਰ ਦਾ ਵਸ਼ੀਕਰਨ ਆ, ਆਪਾਂ ਸਿਰਫ ਉਹਦੇ ਉੱਤੇ ਕਾਟ ਲਾਉਣੀ ਆ। ਹੁਣ ਤੁਸੀਂ ਨਿੰਬੂ ਰਾਤ ਦੇ ਸਮੇਂ ਕੰਮ ਕਰਨਾ, ਦਿਨੇ ਨਹੀਂ ਕਰਨਾ ਹੈਗਾ। ਰਾਤ ਨੂੰ ਸੱਤ ਵਾਰ ਉਲਟਾ, ਜਿਵੇਂ ਘੜੀ ਦੀ ਸੂਈ ਇੱਧਰ ਨੂੰ ਚੱਲਦੀ ਹੈ ਨਾ, ਸਿੱਧੀ ਹੋ ਗਈ, ਤੇ ਇੱਧਰ ਨੂੰ ਪੁੱਠਾ, ਜਿਹੜੀ ਮਤਲਬ ਪੁੱਠੇ ਪਾਸਿਓਂ ਸੱਤ ਵਾਰ ਘੁਮਾਉਣਾ। ਘੜੀ ਆਪਦਾ ਟਾਈਮ ਫਿਕਸ ਦੇਖ ਲਓ, ਤੁਹਾਨੂੰ ਨਹੀਂ ਪਤਾ ਲੱਗਦਾ, ਜਿੱਧਰ ਨੂੰ ਘੜੀ ਦੀਆਂ ਸੂਈਆਂ ਚੱਲਦੀਆਂ ਨੇ ਉੱਧਰ ਨੂੰ ਨਹੀਂ ਘੁਮਾਉਣਾ, ਉਲਟੇ ਪਾਸੇ ਨੂੰ ਘੁਮਾਉਣਾ, ਘੜੀ ਦੇ ਉਲਟੇ ਸਾਈਡ ਸੱਤ ਵਾਰ। ਅਗਰ ਜਿਹੜਾ ਉਹ ਇਨਸਾਨ ਹੁੰਦਾ ਥੋੜ੍ਹਾ ਜਿਹਾ ਜਿੱਦੀ ਹੁੰਦਾ ਅਤੇ ਉਹਦੇ ਸੁਭਾਅ ਦੇ ਵਿੱਚ ਕੁੜੱਤਣ ਬਹੁਤ ਹੁੰਦੀ ਹੈ। ਤੁਹਾਨੂੰ ਪੁੱਛੂ ਤੁਸੀਂ ਕੀ ਕਰਦੇ ਹੋ, ਜੇ ਤਾਂ ਤੁਸੀਂ ਉਹਨੂੰ ਕਹਿ ਤਾ ਵੀ ਅਸੀਂ ਤੇਰਾ ਵਸ਼ੀਕਰਨ ਕੱਟਣ ਲੱਗਿਆ, ਤੁਹਾਨੂੰ ਲਵੇ ਨਹੀਂ ਲੱਗਣ ਦਊ। ਤੁਸੀਂ ਸਿਰਫ ਉਸ ਇਨਸਾਨ ਨੂੰ ਕਹਿਣਾ ਵੀ ਅਸੀਂ ਤੇਰੀ ਨਜ਼ਰ ਉਤਾਰਦੇ ਹਾਂ, ਸਿਰਫ ਉਹਨੂੰ ਕਹਿਣਾ ਵੀ ਅਸੀਂ ਤੇਰੀ ਨਜ਼ਰ ਉਤਾਰਨ ਲੱਗੇ ਹੋਏ ਹਾਂ। ਹੁਣ ਤੁਸੀਂ ਉਸ ਨਿੰਬੂ ਨੂੰ ਰਾਤ ਨੂੰ ਚੁੱਪਚਾਪ ਜਾ ਕੇ ਚਰਸਤੇ ਵਿੱਚ ਸੁੱਟਿਆ ਆਉਣਾ। ਉਸ ਟਾਈਮ ਲੋਕ ਸਭ ਮਤਲਬ ਟਿਕ ਟਕਾ ਹੋ ਜਾਂਦਾ ਵਾ ਅਤੇ ਕਿਸੇ ਦਾ ਬੁਰਾ ਹੋਣ ਵਾਲਾ ਹੈ ਨਹੀਂ ਇਹਦੇ ਵਿੱਚ। ਜੇ ਆਪਾਂ ਕਹੀਏ ਕਿ ਕੁੱਤੇ 'ਚ ਕੁੱਤਾ ਕੋਈ ਨਿਕਲ ਜੂ, ਕੁਛ ਨਿਕਲ ਜੂ, ਕਿਸੇ ਦਾ ਕੁਝ ਨਹੀਂ ਬੁਰਾ ਹੋਣਾ। ਕ ਬੁਰਾ ਉਦੋਂ ਹੁੰਦਾ ਜਿਸ ਇਨਸਾਨ 'ਤੇ ਆਪਾਂ ਕਰਦੇ ਹਾਂ। ਅਗਰ ਤੁਹਾਨੂੰ ਕਰਨ ਵਾਲੇ ਇਨਸਾਨ ਦਾ ਪਤਾ ਨਾ ਆਉਂਦਾ ਬਈ ਕਿਹਨੇ ਕੀਤਾ ਇਹ, ਤਾਂ ਤੁਸੀਂ ਨਿੰਬੂ ਨੂੰ ਹੱਥ ਵਿੱਚ ਫੜ ਕੇ ਉਸ ਇਨਸਾਨ ਦਾ ਨਾਂ ਲਵੋ ਵੀ ਅਸੀਂ ਵਸ਼ੀਕਰਨ ਤੇਰਾ ਕੀਤਾ ਹੋਇਆ ਤੋੜਨ ਲੱਗੇ ਹਾਂ, ਅਸੀਂ ਕੱਟਣ ਲੱਗੇ ਹਾਂ, ਨਿੰਬੂ ਨੂੰ ਇਸ ਤਰ੍ਹਾਂ ਹੱਥ 'ਚ ਲੈ ਕੇ। ਅਗਰ ਨਹੀਂ ਪਤਾ ਉਸ ਇਨਸਾਨ ਦੇ ਨਾਂ ਦਾ, ਤਾਂ ਤੁਸੀਂ ਸੱਤ ਵਾਰੀ ਉਹਦੇ ਇਨਸਾਨ ਦੇ ਉੱਪਰ 'ਚ ਉਲਟਾ ਘੁਮਾਉਣ ਤੋਂ ਪਹਿਲਾਂ ਮਤਲਬ ਸੱਤ ਵਾਰੀ ਬੋਲਣਾ ਵੀ ਅਸੀਂ ਤੇਰਾ ਕੀਤਾ ਹੋਇਆ ਵਸ਼ੀਕਰਨ ਦੁਸ਼ਮਣਾ ਕੱਟਣ ਲੱਗੇ ਹਾਂ, ਤੂੰ ਸਾਨੂੰ ਬਹੁਤ ਤੜਫਾਇਆ, ਤੂੰ ਸਾਡੇ ਨਾਲ ਬਹੁਤ ਵੱਡੀ ਦੁਸ਼ਮਣੀ ਕੀਤੀ ਹੈ, ਹੁਣ ਜਿੰਨਾ ਅਸੀਂ ਤੜਫੇ ਹਾਂ ਸਾਡੇ ਨਾਲੋਂ ਚਾਰ ਗੁਣਾ ਵੱਧ ਤੂੰ ਤੜਫੇਂਗਾ, ਹੈ ਕਿ ਨਹੀਂ? ਜਦੋਂ ਕੋਈ ਕਿਸੇ ਦਾ ਬੁਰਾ ਕਰਦਾ ਨਾ, ਤਾਂ ਇਨਸਾਨ ਜਿਹੜਾ ਬੁਰਾ ਹੋਇਆ ਹੁੰਦਾ ਬਹੁਤ ਤੜਫਦਾ ਵਾ, ਹੈਂ। ਕਰਨ ਵਾਲਾ ਤਾਂ ਆਰਾਮ ਨਾਲ ਸਿਰਹਾਣੇ ਬਾਂਹ ਦੇ ਕੇ ਸਿਰ ਥੱਲੇ ਪੈ ਜਾਂਦਾ, ਪਰ ਸਵਾਦ ਉਹਨੂੰ ਉਦੋਂ ਆਉਂਦਾ ਜਦੋਂ ਉਹਦੇ ਘਰ ਉਲਟ ਕੇ ਚੀਜ਼ ਜਾਂਦੀ ਆ। ਹੈਂ, ਸਮਝ ਗਏ ਨਾ ਮੇਰੀ ਗੱਲ ਨੂੰ? ਇਹ ਉਸੇ ਤੇ ਜਾਣੀ ਆ ਜਿਹਨੇ ਕੀਤਾ, ਬਾਕੀ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਊਗਾ। ਕੋਈ ਡਰਨ ਦੀ ਲੋੜ ਨਹੀਂ ਕਿਸੇ ਨੂੰ ਵੀ ਫਲਾਨਾ ਨਿੰਬੂ ਸੁੱਟ ਗਿਆ ਜੀ ਸਾਡਾ ਮਾੜਾ ਹੋ ਜਾਊਗਾ, ਨਹੀਂ ਹੁੰਦਾ, ਕੋਈ ਮਾੜਾ ਨਹੀਂ ਹੋਣਾ, ਸਿਰਫ ਵਸ਼ੀਕਰਨ ਕੱਟਣਾ। ਹੁਣ ਤੁਸੀਂ ਵਾਪਸ ਘਰੇ ਆ ਗਏ, ਜਿੱਥੇ ਵੀ ਤੁਹਾਡਾ ਪਾਣੀ ਦਾ ਸਾਧਨ, ਅੱਜ ਕੱਲ੍ਹ ਤਾਂ ਵੈਸੇ ਦਰਾਂ ਤੱਕ ਟੂਟੀਆਂ ਲੱਗੀਆਂ ਹੋਈਆਂ ਨੇ। ਪਹਿਲੀ ਟੂਟੀ ਜਿਹੜੀ ਤੁਹਾਨੂੰ ਆਉਂਦੀ ਆ ਘਰ ਦੇ ਅੰਦਰ ਐਂਟਰੀ ਹੋਣ ਨਾਲ, ਉੱਥੇ ਆਪਦਾ ਹੱਥ ਮੂੰਹ ਧੋਵੋ, ਸਮਾਰ 'ਚ ਧੋ ਕੇ ਅੰਦਰ ਆ ਜਾਓ। ਹੁਣ ਦੇ ਜਿਹੜਾ ਤੁਹਾਡੇ ਕੋਲੇ ਦੂਜਾ ਨਿੰਬੂ ਪਿਆ, ਉਸ ਨਿੰਬੂ ਨੂੰ ਵੀ ਉਸ ਇਨਸਾਨ ਦੇ ਉਸੇ ਤਰ੍ਹਾਂ ਉਲਟਾ ਸੱਤ ਵਾਰੀ ਘੁਮਾਉਣਾ। ਹੁਣ ਤੁਸੀਂ ਕੀ ਕਰਨਾ, ਇਸ ਨਿੰਬੂ ਦੇ ਚਾਰ ਟੁਕੜੇ ਕਰ ਲੈਣੇ ਨੇ।
ਇਸ ਨਿੰਬੂ ਦੇ ਚਾਰ ਟੁਕੜੇ ਕਰਕੇ ਚਰਸਤੇ ਦੇ ਵਿੱਚ ਫੇਰ ਤੁਸੀਂ ਜਾਣਾ, ਚਾਰਾਂ ਦਿਸ਼ਾ ਦੇ ਵਿੱਚ ਇੱਕ ਇੱਕ ਟੁਕੜਾ ਸੁੱਟ ਦੇਣਾ। ਚਾਰਾਂ ਦਿਸ਼ਾ ਦੇ ਵਿੱਚ ਇੱਕ ਇੱਕ ਟੁਕੜਾ ਸੁੱਟਣਾ। ਹੁਣ ਤੁਸੀਂ ਕਹੋਗੇ ਕਿੰਨੀ ਵਾਰ ਕਰਨਾ? ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜੇ ਤਾਂ ਤੁਸੀਂ ਮੱਸਿਆ ਤੋਂ ਸ਼ੁਰੂ ਕੀਤਾ ਤਾਂ ਤਿੰਨ ਮੱਸਿਆ ਕਰ ਲਓ, ਜੇ ਸ਼ਨੀਵਾਰ ਤੋਂ ਸ਼ੁਰੂ ਕੀਤਾ ਤਾਂ ਤਿੰਨ ਸ਼ਨੀਵਾਰ ਕਰ ਲਓ, ਮੰਗਲਵਾਰ ਤੋਂ ਸ਼ੁਰੂ ਕੀਤਾ ਤਾਂ ਤਿੰਨ ਮੰਗਲਵਾਰ ਕਰ ਲਓ, ਰਵੀਵਾਰ ਤੋਂ ਕੀਤਾ ਤਾਂ ਤਿੰਨ ਰਵੀਵਾਰ ਕਰ ਲਓ। ਫਰਕ ਪੈਣਾ ਪਹਿਲੇ ਵਾਰ ਤੋਂ ਹੀ ਲੱਗ ਜਾਵੇਗਾ, ਜਿੱਦਣ ਤੁਸੀਂ ਕੀਤਾ ਪਹਿਲੇ ਤੋਂ। ਅਗਰ ਇਨਸਾਨ ਠੀਕ ਹੋ ਗਿਆ ਤਾਂ ਕੋਈ ਲੋੜ ਨਹੀਂ। ਅਗਰ ਤੁਹਾਨੂੰ ਰੜਕ ਲੱਗਦੀ ਆ ਵੀ ਹਜੇ ਇਹ ਚੰਗੀ ਤਰ੍ਹਾਂ ਠੀਕ ਨਹੀਂ ਹੋਇਆ, ਤਾਂ ਤੁਸੀਂ ਤਿੰਨ ਵਾਰ ਕਰ ਲਓ। ਮਤਲਬ ਜਿਹੜਾ ਉਹਦਾ ਵਸ਼ੀਕਰਨ ਉਹ ਨਹੀਂ ਖੜੂਗਾ, ਕੱਟਿਆ ਜਾਊਗਾ। ਅਗਰ ਕੋਈ ਦਿਮਾਗੀ ਪਰੇਸ਼ਾਨੀ ਵੀ ਕਈ ਵਾਰੀ ਹੁੰਦੀ ਆ, ਉਹ ਤੁਸੀਂ ਡਾਕਟਰੀ ਇਲਾਜ ਵੀ ਕਰਾ ਸਕਦੇ ਹੋ। ਕਈ ਵਾਰੀ ਇਹ ਚੀਜ਼ ਕੱਟੀ ਵੀ ਜਾਂਦੀ ਆ, ਥੋੜ੍ਹਾ ਜਿਹਾ ਅਸਰ ਵੀ ਰਹਿ ਜਾਂਦਾ। ਫਿਰ ਸਾਲ ਛੇ ਮਹੀਨੇ ਬਾਅਦ ਫਿਰ ਦੁਬਾਰਾ ਕਰ ਸਕਦੇ ਹੋ। ਤਿੰਨ ਵਾਰ ਕਰਕੇ ਉਦੋਂ ਬਾਅਦ ਛੇ ਮਹੀਨੇ ਬਾਅਦ ਫਿਰ ਤੁਸੀਂ ਦੁਬਾਰਾ ਕਰ ਸਕਦੇ ਹੋ। ਹੁਣ ਤਾਂ ਸਾਰਾ ਕੁਝ ਸਮਝ ਆ ਗਿਆ ਨਾ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਕਰਨਾ। ਫਿਰ ਜਦੋਂ ਤੁਸੀਂ ਇਹ ਚਾਰ ਵੀ ਸਿੱਟ ਕੇ ਆਉਣੇ ਨੇ, ਉਦੋਂ ਬਾਅਦ ਵੀ ਤੁਸੀਂ ਆਪਦਾ ਹੱਥ ਮੂੰਹ ਧੋਣਾ, ਉਸ ਇਨਸਾਨ ਦੇ ਉੱਪਰ 'ਚ ਇੱਕੀ ਵਾਰ ਛਵਾਉਣਾ। ਮੈਂ ਤਾਂ ਸੌਰੀ ਸੱਤ ਵਾਰ ਕਿਹਾ ਹੈਗਾ ਸੀ, ਇੱਕੀ ਵਾਰ ਸਿਰ ਤੋਂ ਲੈ ਕੇ ਪੈਰਾਂ ਤੱਕ ਉਲਟਾ ਇੱਕੀ ਵਾਰ, ਇੱਕੀ ਵਾਰ ਇਹ ਦੂਜਾ ਨਿੰਬੂ ਜਿਹੜਾ ਕੱਟਣਾ, ਉਹਦਾ ਇੱਕ ਇੱਕ ਟੁਕੜਾ ਇੱਕ ਇੱਕ ਦਿਸ਼ਾ ਦੇ ਵਿੱਚ ਸੁੱਟਣਾ। ਬਾਕੀ ਹੋਰ ਕੁਛ ਨਹੀਂ ਕਰਨਾ, ਸਿਰ ਤੋਂ ਲੈ ਕੇ ਪੈਰਾਂ ਤੱਕ ਇੱਕਣ ਕਰਨਾ ਉਸ ਵਿਅਕਤੀ ਦੇ ਜਿਹਨੂੰ ਮਤਲਬ ਵਸ਼ੀਕਰਨ ਕੀਤਾ ਹੋਇਆ, ਕਿਸੇ ਦਾ ਵਸ਼ ਵਿੱਚ ਕੀਤਾ ਹੋਇਆ, ਸਿਰਫ ਅਗਲੇ ਨੂੰ ਜ਼ਿਆਦਾ ਆਪਦੇ ਜੋਗਾ ਹੀ ਕੀਤਾ ਹੈ ਜਾਂ ਫਿਰ ਉਹਦੀ ਬਰਬਾਦੀ ਕੀਤੀ ਹੁੰਦੀ ਆ। ਵਸ਼ੀਕਰਨ ਨਾਲ ਬਿਮਾਰ ਵੀ ਇਨਸਾਨ ਰਹਿਣ ਲੱਗ ਜਾਂਦਾ, ਘਰ ਦੇ ਵਿੱਚ ਲੜਨ ਵੀ ਲੱਗ ਜਾਂਦਾ। ਇੱਕ ਗੱਲ ਨਹੀਂ, ਵਸ਼ੀਕਰਨ ਦੀਆਂ ਕਈ ਕਰਤੂਤਾਂ ਨੇ, ਕਰਨ ਵਾਲੇ ਤਾਂ ਆਰਾਮ ਨਾਲ ਪੈ ਜਾਂਦੇ ਨੇ, ਪਰ ਜਿਹਦੇ ਕੀਤਾ ਹੁੰਦਾ ਭਰਦੇ ਉਹ ਨੇ। ਉਹ ਖੀਰ ਨੂੰ ਭਰਨਾ ਤਾਂ ਅਗਲੇ ਨੇ ਹੀ ਆ, ਪਤੰਦਰ ਵੀ ਜੰਮ ਪੈਂਦਾ ਕੋਈ ਕੱਟਣ ਵਾਲਾ ਵੀ। ਕਿਉਂ ਐਵੇਂ ਕਿਸੇ ਦੇ ਘਰ ਨੂੰ ਬਰਬਾਦ ਕਰਦੀਆਂ ਹੁੰਦੀਆਂ? ਕੀ ਨਾ ਕੱਢਣ ਨੂੰ ਆ ਨਾ ਪਾਉਣ ਨੂੰ, ਇਹਦੇ ਵਿੱਚ ਯਾਰ ਕੁਛ ਨਹੀਂ ਹੈਗਾ। ਜੇ ਅੱਜ ਆਪਾਂ ਕਿਸੇ ਦੀ ਬਰਬਾਦੀ ਕਰਦੇ ਹਾਂ ਨਾ, ਅੱਜ ਟੋਆ ਪੱਟ ਲਿਆ, ਫਲਾਨੇ ਇਨਸਾਨ ਨੇ ਇੱਥੇ 'ਚ ਨਿਕਲਣਾ ਸੀ, ਟੋਆ ਪੱਟ ਲਿਆ, ਉਹ ਭਾਈ ਕੀ ਪਤਾ ਦੂਜੇ ਪਾਸੇ 'ਚ ਹੀ ਆ ਜਾਵੇ, ਉਹਨੂੰ ਤਾਂ ਜੇ ਰੱਬ ਨੇ ਬਚਾਉਣਾ, ਪਰ ਤੇਰੇ ਲਈ ਟੋਆ ਰੱਬ ਨੇ ਪੱਟਤਾ। ਇਹ ਮੈਂ ਦਾਅਵੇ ਨਾਲ ਕਹਿੰਦੀ ਹਾਂ, ਮੈਂ ਪੈਸੇ ਲੈਣ ਨੂੰ ਪੈਸੇ ਲੈ ਸਕਦੀ ਹਾਂ, ਲੋਕੀ ਮੇਰੇ ਨਾਲ ਗੱਲ ਕਰਨ ਨੂੰ ਪੈਸੇ ਚੱਕੀ ਫਿਰਦੇ ਨੇ ਪੰਜਾਹ ਪੰਜਾਹ ਹਜ਼ਾਰ ਇੱਕ ਇੱਕ ਗੱਲ ਕਰਨ ਲਈ। ਫੋਨ ਆਉਂਦੇ ਨੇ ਬਕਾਇਦਾ ਵੀ ਇੱਕ ਵਾਰੀ ਗੱਲ ਕਰ ਲੈ ਭਾਵੇਂ ਪੰਜਾਹ ਹਜ਼ਾਰ ਰੁਪਈਆ ਲੈ ਲੈ। ਕਿਉਂ ਲਵਾਂ ਬਈ? ਇੱਕ ਪੈਸਾ ਨਹੀਂ ਲਵਾਂਗੀ, ਜਿੰਨਾ ਚਿਰ ਜਿਉਂਦੀ ਰਹੂੰਗੀ ਫ੍ਰੀ ਕਰੂੰਗੀ ਇਲਾਜ, ਜਿੰਨਾ ਕੁ ਮੇਰੇ ਵੱਸ ਆ। ਜਿਹਦਾ ਜਿਹਦਾ ਮੇਰੇ ਹੱਥੋਂ ਭਲਾ ਹੋਣਾ ਲਿਖਿਆ ਹੋਇਆ ਨਾ, ਉਹ ਰੱਬ ਨੇ ਕਰਾ ਹੀ ਦੇਣਾ, ਚਾਹੇ ਕੋਈ ਕਿੰਨਾ ਹੀ ਜ਼ੋਰ ਲਾ ਲਵੇ।
ਕਿਉਂ ਜਿਹੜਾ ਬੰਦਾ ਕਾਣਾ ਹੁੰਦਾ ਉਹ ਡਰਦਾ ਹੁੰਦਾ। ਨਾ ਹੀ ਤਾਂ ਮੈਂ ਕੋਈ ਚੌਂਕੀ ਲਾਉਣੀ ਆ, ਨਾ ਹੀ ਮੈਂ ਕਿਸੇ ਨੂੰ ਤਵੀਤ ਧਾਗਾ ਦਿੰਦੀ ਹਾਂ, ਨਾ ਹੀ ਮੈਂ ਕਿਸੇ ਨੂੰ ਕੋਲ ਸੱਦਦੀ ਹਾਂ। ਵੀਡੀਓ ਮੈਂ ਪਹਿਲਾਂ ਵੀ ਪਾਉਣੀ ਸੀ, ਵੀਡੀਓ ਮੈਂ ਅੱਜ ਵੀ ਪਾਉਣੀ ਆ। ਹੂੰ ਮੈਂ ਕਿਸੇ ਦਾ ਬੁਰਾ ਨਹੀਂ ਕਰਦੀ। ਹੂੰ ਸਮਝ ਗਏ ਨਾ ਗੱਲ? ਚਲੋ, ਪ੍ਰਮਾਤਮਾ ਤੁਹਾਡਾ ਸਾਰਿਆਂ ਦਾ ਭਲਾ ਕਰੇ ਤੇ ਕਰਨ ਵਾਲਿਆਂ ਨੂੰ ਵੀ ਮਾਲਕ ਸਤਬੁੱਧੀ ਦੇਵੇ, ਉਹਨਾਂ ਦਾ ਵੀ ਪਰਿਵਾਰ ਵਧੇ ਫੁੱਲੇ ਤੇ ਉਹਨਾਂ ਨੂੰ ਵੀ ਸ਼ਾਂਤੀ ਆਵੇ ਤੇ ਉਹ ਵੀ ਅੱਗੇ ਤੋਂ ਮਾਲਕ ਉਹਨਾਂ ਨੂੰ ਵੀ ਮਾੜੇ ਕੰਮਾਂ ਤੋਂ ਰੋਕੇ ਤੇ ਉਹਨਾਂ ਦਾ ਵੀ ਭਲਾ ਹੋਵੇ। ਆਪਾਂ ਬੁਰਾ ਕਿਸੇ ਦਾ ਨਹੀਂ ਹੋਣਾ, ਸਿਰਫ ਇੱਕ ਫਿਲਟਰ ਸੀ ਮੇਰਾ। ਤੁਹਾਡਾ ਵੀ ਭਲਾ ਹੋ ਤੇ ਅਗਲੇ ਦਾ ਵੀ ਭਲਾ ਹੋਵੇ। ਕਿਉਂ ਕਿਸੇ ਦਾ ਆਪਾਂ ਬੁਰਾ ਕਰੀਏ ਨਾ ਯਾਰ? ਅਗਲੇ ਨੇ ਕਰ ਲਿਆ, ਅਣਭੋਲਪਣੇ 'ਚ ਕਰ ਲਿਆ, ਅਗਲੇ ਨੂੰ ਇੰਨਾ ਗਿਆਨ ਇਹ ਹੈ ਨਹੀਂ ਸੀ, ਹੈ ਕਿ ਨਹੀਂ? ਜੇ ਗਿਆਨ ਹੋਵੇ ਤਾਂ ਕੋਈ ਕਿਸੇ ਦਾ ਬੁਰਾ ਨਹੀਂ ਕਰਦਾ। ਦੇਖੋ, ਜੇ ਮੈਂ ਪੈਸੇ ਲੈਣੇ ਮੈਂ ਲੈ ਸਕਦੀ ਹਾਂ, ਪਰ ਮੈਨੂੰ ਗਿਆਨ ਆ ਵੀ ਇਹ ਪੈਸੇ ਜ਼ਹਿਰ ਦੀਆਂ ਘੁੱਟਾਂ ਨੇ ਮੇਰੇ ਲਈ। ਕਿਸੇ ਦਾ ਖੂਨ ਪੀਣਾ ਜ਼ਹਿਰ ਦੀਆਂ ਘੁੱਟਾਂ ਹੁੰਦੀਆਂ ਨੇ। ਜੇ ਕੋਈ ਤੁਹਾਨੂੰ ਕੋਈ ਅਹੁਦਾ ਮਿਲ ਗਿਆ ਨਾ, ਕਿਸੇ ਤੋਂ ਪੈਸਾ ਨਾ ਕਦੇ ਵੀ ਲਿਓ, ਕਦੇ ਵੀ। ਇੱਕ ਨਾ ਕਿਸੇ ਨੂੰ ਕੁੱਟਿਓ, ਇੱਕ ਨਾ ਛੱਡਿਓ ਗਊ, ਇੱਕ ਆਪਦੀ ਮਾਂ ਬਾਪ ਦੀ ਇੱਜ਼ਤ ਪੂਰੀ ਕਰੋ। ਇਹ ਮੈਂ ਤੁਹਾਨੂੰ ਦਾਅਵੇ ਨਾਲ ਕਹਿਣੀ ਹੈ ਗੱਲ। ਜਿਹੜਾ ਬੌਲਦ ਘਰੇ ਪਾਲ ਲਿਆ, ਕਮਾਈ ਖਾ ਲਈ, ਉਹਨੂੰ ਕਦੇ ਨਾ ਛੱਡਿਓ। ਅਸੀਂ ਕਦੇ ਨਹੀਂ ਛੱਡਿਆ ਬੌਲਦ। ਗਊ ਆ ਘਰ ਦੇ ਵਿੱਚ ਉਹਨੂੰ ਰੱਖੋ, ਨਹੀਂ ਫਿਰ ਜਿਹੜਾ ਆਪਣੇ ਬਣੇ ਹੋਏ ਨੇ ਗਊਆਂ ਵਾਸਤੇ, ਕੀ ਕਹਿੰਦੇ ਨੇ, ਗਊਸ਼ਾਲਾ, ਉੱਥੇ ਛੱਡਿਓ। ਕਈ ਵਾਰੀ ਮੈਂ ਸੁਣਿਆ ਉਹ ਪੰਜ ਛੇ ਹਜ਼ਾਰ ਰੁਪਈਆ ਵੀ ਲੈਂਦੇ ਨੇ ਅਤੇ ਦੋ ਬੋਰੀਆਂ ਖਲ ਦੀਆਂ ਵੀ ਲੈਂਦੇ ਨੇ, ਅਤੇ ਮੈਂ ਸੁਣਿਆ ਵੀ ਰਾਤ ਨੂੰ ਨਹਿਰ ਦੇ ਕੰਢੇ 'ਤੇ ਛੱਡ ਦਿੰਦੇ ਨੇ। ਉਹ ਵੀ ਉਹ ਉਹਨਾਂ ਦੀ ਗਲਤੀ ਆ, ਉਹ ਛੱਡਣਗੇ, ਉਹਨਾਂ ਦੀ ਗਲਤੀ ਆ, ਉਹ ਭਰਨਗੇ। ਪਰ ਤੁਸੀਂ ਆਪਦੇ ਘਰ ਗਊ ਪਾਲੀ ਹੋਈ ਨੂੰ ਕਦੇ ਘਰੋਂ ਬਾਹਰ ਨਾ ਕੱਢਿਓ ਦੁੱਧ ਪੀ ਕੇ, ਜੇ ਬਚਣਾ। ਜਿਹੜੀ ਮਾਂ ਨਾ, ਉਹ ਜਿਹੜੀ ਤੁਸੀਂ ਨੈਣਾ ਦੇਵੀ ਜਾਂਦੇ, ਉਹ ਤੁਹਾਡੇ ਮਾਂ ਘਰੇ ਹੀ ਆ, ਉਹ ਰੱਬ ਤੁਹਾਡੇ ਘਰੇ ਹੀ ਆ, ਗੁਰਦੁਆਰਾ, ਮੰਦਰ, ਮਸੀਤ ਤੁਹਾਡੇ ਘਰੇ ਹੀ ਆ। ਆਪਦੀ ਮਾਂ ਦੇ ਸਵੇਰੇ ਹੀ ਉੱਠ ਕੇ ਪੈਰੀਂ ਹੱਥ ਲਾਉਣ ਲੱਗ ਜਾਓ। ਆਪਦੀ ਮਾਂ ਨੂੰ ਖਾਣਾ ਪਹਿਲਾਂ ਦੇਵੋ, ਗਰਮ ਗਰਮ ਰੋਟੀ ਥਾਲ 'ਚ ਪਾ ਕੇ ਦੇਵੋ। ਬਾਰਾਂ ਨਿਆਰੇ ਕਿਵੇਂ ਨਹੀਂ ਹੋਣਗੇ? ਮੈਂ ਆ ਬੈਠੀ ਹਾਂ, ਮੈਨੂੰ ਪੁੱਛ ਲਿਆ ਕਿ ਵੀ ਅਸੀਂ ਮਾਂ ਦੀ ਸੇਵਾ ਕਰ ਰਹੇ, ਸਾਨੂੰ ਕੋਈ ਫਲ ਨਹੀਂ ਮਿਲਿਆ। ਨਮੋ ਨਾਰਾਇਣ ਜੀ।